ਵੱਖ-ਵੱਖ ਬਿਮਾਰੀਆਂ ਨੂੰ ਲੈ ਕੇ ਇਹਨਾਂ ਨੇ ਵੱਖ-ਵੱਖ ਬਿਮਾਰੀਆਂ ਦੇ ਡਾਕਟਰ ਇੱਥੇ ਪਹੁੰਚ ਕੇ ਜਿਨ੍ਹਾਂ ਨੇ ਲੋਕਾਂ ਦਾ ਬਹੁਤ ਵੱਡੀ ਗਿਣਤੀ ਲੋਕਾਂ ਦਾ ਇਲਾਜ ਕੀਤਾ ਫ੍ਰੀ ਇਲਾਜ ਫ੍ਰੀ ਚੈੱਕਅਪ ਫ੍ਰੀ ਦਵਾਈਆਂ ਔਰ ਸਾਰਾ ਸਿਸਟਮ ਬਹੁਤ ਵਧੀਆ ਮੈਂ ਕਹਿੰਦਾ ਕਿ ਇਹਨਾਂ ਇਹਨਾਂ ਕੰਮਾਂ ਤੋਂ ਹੋਰ ਵੀ ਲੋਕਾਂ ਨੂੰ ਸੇਧ ਲੈ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ ਤਾਂ ਕਿ ਜੋ ਗਰੀਬ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ ਬੜਾ ਵੱਡਾ ਪ੍ਰਾਰਾਲਾ ਇਹਨਾਂ ਦਾ ਅਸੀਂ ਆਪਣੇ ਵੱਲੋਂ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਵਾਰਕਵਾਦ ਦਿੰਦੇ ਆ ਇਹ ਟੀਮ ਨੂੰ ਕਿਉਂਕਿ ਰੰਗਲਾ ਪੰਜਾਬ ਬਣਾਉਣ ਦੇ ਲਈ ਇਹ ਸਾਰੇ ਧੂਰੀਵਾਸੀ ਯੋਗਦਾਨ ਪਾ ਰਹੇ ਨੇ ਜੋ ਸੀਐਮ ਸਾਹਿਬ ਦਾ ਸੁਪਨਾ ਹਰ ਇੱਕ ਬੰਦੇ ਦਾ ਕਿਤਨਾ ਕਿਤੇ ਯੋਗਦਾਨ ਆ। ਬਹੁਤ ਵੱਡੀ ਸੇਵਾ ਦਾ ਕੰਮ ਹੈ ਇਹ ਔਰ ਇਹ ਕੈਂਪਸٹری ਲੱਗਨੇ ਚਾਹੀਦੇ ਨੇਗੇ। ਸਿਹਤ ਪੱਖੋਂ ਧਿਆਨ ਰੱਖਦੇ ਹੋਏ ਇਹ ਮੈਗਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਪਰੰਤੂ ਜੋ ਪਰਮਤਾ ਪਰਮਾਤਮਾ ਦਾ ਹੁਕਮ ਹੁੰਦਾ ਹੈ ਉਸ ਨੂੰ ਟਾਲਿਆ ਨਹੀਂ ਜਾ ਸਕਦਾ। ਅੱਜ بارش ਦੇ ਕਾਰਨ ਸਾਰਾ ਪ੍ਰੋਗਰਾਮ ਜਿਹੜਾ ਹੈ ਅਪਸੈਟ ਵੀ ਹੋਇਆ ਪਰੰਤੂ ਫਿਰ ਵੀ ਪ੍ਰਭੂ ਦੀ ਕਿਰਪਾ ਰਹੀ ਕਿ ਅਸੀਂ ਕੁਝ ਨਾ ਕੁਝ ਕਰ ਪਾਏ ਆ ਜਿਹੜੇ ਪਾਰੀ ਬਾਰਿਸ਼ਾਂ ਦੇ ਮੌਸਮ ਹੈਗੇ ਨੇ ਇਹਦੇ ਵਿੱਚ ਜਿਹੜਾ ਵੀ ਆ ਪਾਣੀ ਜਾਂ ਖਾਣਾ ਪੀਣਾ ਬਿਲਕੁਲ ਆਪਣਾ ਸਾਫ਼ ਰੱਖਿਆ ਜਾਵੇ ਔਰ ਸਭ ਤੋਂ ਵੱਧ ਇਨਫੈਕਸ਼ਨ ਦੇ ਦਿਨ ਇਹੀ ਨੇ ਕਿਉਂਕਿ ਜੋ ਬਾਰਿਸ਼ਾਂ ਦਾ ਪਾਣੀ ਆ ਉਹ ਨਾਰਮਲ ਪਾਣੀ ਦੇ ਵਿੱਚ ਮਿਲਣ ਦੀ ਸੰਭਾਵਨਾ ਕਿਤੇ ਨਾ ਕਿਤੇ ਚੀਜ਼ਾਂ ਰਹਿੰਦੀਆਂ ਨੇ ਮੰਚ ਵੱਲੋਂ ਅੱਜ ਬਹੁਤ ਇਸਲਾਗਾ ਜੋ ਜੋ ਉਪਰਾਲਾ ਕੀਤਾ ਗਿਆ ਕਿ ਵੱਖ-ਵੱਖ ਬਿਮਾਰੀਆਂ ਨੂੰ ਲੈ ਕੇ ਇਹਨਾਂ ਨੇ ਵੱਖ-ਵੱਖ ਬਿਮਾਰੀਆਂ ਦੇ ਡਾਕਟਰ ਇੱਥੇ ਪਹੁੰਚ ਕੇ ਜਿਨ੍ਹਾਂ ਨੇ ਲੋਕਾਂ ਦਾ ਬਹੁਤ ਵੱਡੀ ਗਿਣਤੀ ਲੋਕਾਂ ਦਾ ਇਲਾਜ ਕੀਤਾ ਫ੍ਰੀ ਇਲਾਜ ਫ੍ਰੀ ਚੈੱਕਅਪ ਫ੍ਰੀ ਦਵਾਈਆਂ ਔਰ ਸਾਰਾ ਸਿਸਟਮ ਬਹੁਤ ਵਧੀਆ ਮੈਂ ਕਹਿੰਦਾ ਕਿ ਇਹਨਾਂ ਇਹਨਾਂ ਕੰਮਾਂ ਤੋਂ ਹੋਰ ਵੀ ਲੋਕਾਂ ਨੂੰ ਸੇਧ ਲੈ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ ਤਾਂ ਕਿ ਜੋ ਗਰੀਬ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ ਜੋ ਲੰਮੇ ਸਮੇ ਤੋਂ ਬਿਮਾਰੀਆਂ ਜੂਝੇ ਰਹਿੰਦੇ ਨੇ ਉਹਨਾਂ ਨੂੰ ਇੱਕ ਬਹੁਤ ਰਾਹਤ ਮਿਲਦੀ ਹੈ ਸੋ ਇਸ ਕਰਕੇ ਮੈਂ ਦੁਬਾਰਾ ਫਿਰ ਵਿਕਾਸ ਮਾਨਚ ਦਾ ਇਹ ਜੋ ਅੱਜ ਮੈਡੀਕਲ ਮੈਗਾ ਮੈਡੀਕਲ ਕੈਂਪ ਲਾਇਆ ਉਹਦਾ ਧੰਨਵਾਦ ਕਰਦਾ ਕਿ ਆ ਰੌਣ ਵਾਲੇ ਸਮੇਂ 'ਚ ਵੀ ਇਹੋ ਜਿਹੀ ਸਲਾਹਾਂ ਜੋ ਕੰਮ ਕਰਦੇ ਰਹਿਣ ਵਿਕਾਸ ਮਾਨਚ ਵੱਲੋਂ ਜੋ ਮੈਡੀਕਲ ਚੈੱਕਅਪ ਕੈਂਪ ਲਗਾਇਆ ਸੀ ਉਹਦੇ ਵਿੱਚ ਓਐਸਡੀ 2 ਸੀਐਮ ਸੁਖਬੀਰ ਸਿੰਘ ਜੀ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਬੜਾ ਵੱਡਾ ਪ੍ਰਾਲਾ ਇਹਨਾਂ ਦਾ ਅਸੀਂ ਆਪਣੇ ਵੱਲੋਂ ਸਮੁੱਚੀ ਆਵਾਜ਼ ਦੀ ਪਾਰਟੀ ਦੀ ਟੀਮ ਵੱਲੋਂ ਮੁਬਾਰਕਵਾਦ ਦਿੰਨੇ ਆ ਇਹ ਟੀਮ ਨੂੰ ਕਿਉਂਕਿ ਰੰਗਲਾ ਪੰਜਾਬ ਬਣਾਉਣ ਦੇ ਲਈ ਇਹ ਸਾਰੇ ਧੂਰੀ ਵਾਸੀ ਯੋਗਦਾਨ ਪਾ ਰਹੇ ਨੇ ਜੋ ਸੀਐਮ ਸਾਹਿਬ ਦਾ ਸੁਪਨਾ ਹਰ ਇੱਕ ਬੰਦੇ ਦਾ ਕਿਤਨਾ ਕਿਤੇ ਯੋਗਦਾਨ ਆ ਉਹ ਜਿਹੜਾ ਧੂਰੀ ਵਿਕਾਸ ਮੰਚ ਆ ਉਹ ਯੋਗਦਾਨ ਪਾ ਰਿਹਾ ਮੈਂ ਆਪਣੇ ਵੱਲੋਂ ਔਰ ਸਮੁੱਚੀ ਸਾਡੀ ਆਮ ਆਦੀ ਪਾਰਟੀ ਦੀ ਟੀਮ ਵੱਲੋਂ ਜਿੱਥੇ ਇਹਨਾਂ ਨੂੰ ਮੁਬਾਰਕਵਾਦ ਦਿੰਦਾ ਬੜਾ ਵਧੀਆ ਜਿਹੜਾ ਸਲਾਗਾ ਯੋਗ ਇਹ ਕਦਮ ਆਗਾ ਬਿਲਕੁਲ ਬਿਲਕੁਲ ਇਦਾਂ ਦੇ ਮੈਡੀਕਲ ਚੈੱਕਅਪ ਸਭ ਲੱਗਣੇ ਚਾਹੀਦੇ ਆ ਕਿਉਂਕਿ ਅੱਜ ਲੋੜ ਆ ਸਾਡੇ ਪੰਜਾਬ ਨੂੰ ਤੰਦਰੁਸਤ ਬਣਾਉਣ ਦੇ ਲਈ ਜਾ ਅੱਜ ਜਿੱਥੇ ਪੈਸੇ ਦੀ ਦੌਰ ਦੇ ਵਿੱਚ ਲੋਕ ਆਪੋ ਆਪਣੇ ਬਿਜ਼ਨਸ ਡਿਵੈਲਪਮੈਂਟ ਕਰਨ ਦੇ ਲਈ ਲੋਕ ਯਤਨ ਕਰ ਰਹੇ ਨੇ ਉੱਤੇ ਧੂਰੀ ਵਿਕਾਸ ਮੰਚਾ ਜਿਹੜਾ ਲੋਕਾਂ ਲਈ ਕੁਸ਼ ਕਰ ਰਿਹਾ ਉਹਨਾਂ ਲੋਕਾਂ ਨੂੰ ਇੱਥੇ ਇਜਾਜ਼ਤ ਕੀਤਾ ਜਾਂਦਾ ਜਿਹੜੇ ਲੋਕ ਸਮਾਜ ਲਈ ਤੇ ਆਮ ਲੋਕਾਂ ਲਈ ਕੁਸ਼ ਕਰਦੇ ਨੇ ਉਹ ਕੰਮ ਧੂਰੀ ਵਿਕਾਸ ਮੰਚ ਕਰਦਾ। ਕੀ ਕਹਣਾ ਪਹਿਲਾਂ ਤਾਂ ਸਾਰੇ ਵਿਕਾਸ ਮੰਚ ਦੇ ਸਾਰੇ ਪ੍ਰਧਾਨ ਜੀ ਨੂੰ ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈਆਂ ਬਹੁਤ ਵੱਡੀ ਸੇਵਾ ਦਾ ਕੰਮ ਕਰ ਰਹੇ ਨੇ ਇਹ ਬਹੁਤ ਵੱਡੇ ਸਪੈਸ਼ਲਿਸਟ ਸਾਰੇ ਇੱਥੇ ਡਾਕਟਰ ਆਏ ਨੇ ਸਾਰੀਆਂ ਦਵਾਈਆਂ ਉਹਰੇ ਫ੍ਰੀ ਕਰ ਰਹੇ ਦਿੱਤੀਆਂ ਜਾ ਰਹੀਆਂ ਨੇ ਸੋ ਸਾਰੇ ਵਿਕਾਸ ਮੰਚ ਦੇ ਜਿਹੜੀ ਵੀ ਸਾਰੀ ਟੀਮ ਹੈ ਅਸੀਂ ਸਾਡੀ ਸਾਰੀ ਆਮ ਆਦਮੀ ਪਾਰਟੀ ਵੱਲੋਂ ਔਰ ਸਾਡੇ ਓਐਚਡੀ ਸਾਹਿਬ ਆਏ ਨੇ ਜੇ ਵਿਸ਼ੇਸ਼ ਤੌਰ ਤੇ ਸਰਦਾਰ ਸੁਖਬੀਰ ਸਿੰਘ ਜੀ ਔਰ ਸਾਡੀ ਸਾਰੀ ਟੀਮ ਆਈ ਹੈਗੀ ਸਾਡੇ ਸਾਰੇ ਚੇਅਰਮੈਨ ਸਾਹਿਬ ਆਏ ਨੇਗੇ ਸਰਦਾਰ ਦਲਵੀਰ ਸਿੰਘ ਢਿੱਲੋਂ ਜੀ ਰਾਜਵੰਤ ਸਿੰਘ ਖੁੱਲੀ ਜੀ ਔਰ ਅਸੀਂ ਸਾਰੇ ਜਿੰਨੇ ਵੀ ਆ ਜੀ ਸੋ ਸਾਰੇ ਅਸੀਂ ਇੱਥੇ ਆ ਕੇ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਬਹੁਤ ਵੱਡੀ ਸੇਵਾ ਦਾ ਕੰਮ ਹੈ ਇਹ ਔਰ ਇਹ ਕੈਂਪ ਇਸ ਤਰੀ ਲੱਗਨੇ ਚਾਹੀਦੇ ਨੇਗੇ ਸੋ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਬਹੁਤ ਧੂਰੀ ਵਿਕਾਸਮੰਚ ਧੂਰੀ ਨੇ ਐਫਰਟਸ ਕੀਤਾ ਵੀ ਇੱਕ ਐਸਾ ਪ੍ਰੋਗਰਾਮ ਦਿੱਤਾ ਜਾਵੇ ਜੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ ਔਰ ਸਿਹਤ ਪੱਖੋਂ ਧਿਆਨ ਰੱਖਦੇ ਹੋਏ ਇਹ ਮੈਗਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਪਰੰਤੂ ਜੋ ਪਰਮਤਾ ਪਰਮਾਤਮਾ ਦਾ ਹੁਕਮ ਹੁੰਦਾ ਹੈ ਉਸ ਨੂੰ ਟਾਲਿਆ ਨਹੀਂ ਜਾ ਸਕਦਾ ਅੱਜ ਵਾਰਿਸ਼ ਦੇ ਕਾਰਨ ਸਾਰਾ ਪ੍ਰੋਗਰਾਮ ਜਿਹੜਾ ਹੈ ਅਫਸਰਟ ਵੀ ਹੋਇਆ ਪਰੰਤੂ ਫਿਰ ਵੀ ਪ੍ਰਭੂ ਦੀ ਕਿਰਪਾ ਰਹੀ ਕਿ ਅਸੀਂ ਕੁਛ ਨਾ ਕੁਛ ਕਰ ਪਾਏ ਆ ਔਰ ਜਨਤਾ ਦੇ ਨਾਲ ਜਨਤਾ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਅੱਜ ਇਹਦੇ ਕੈਂਪ ਦੇ ਵਿੱਚ 8 ਡਾਕਟਰ ਬੁਲਾਏ ਗਏ ਸੀ 8 ਡਾਕਟਰਾਂ ਦੀ ਟੀਮ ਨੇ ਆਪਣੇ ਸ਼ਹਿਰ ਤੇ ਇਲਾਕੇ ਦੇ ਜੋ ਵੀ ਪੇਸ਼ੈਂਟ ਨੇ ਜਿਨ੍ਹਾਂ ਨੇ ਵੀ ਚੈੱਕਅਪ ਕਰਾਉਣ ਦੀ ਜਰੂਰ ਸਮਝੀ ਉਹਨਾਂ ਨੂੰ ਫ੍ਰੀ ਮੈਡੀਕਲ ਸੇਵਾ ਦਿੱਤੀ ਗਈ ਔਰ ਫ੍ਰੀ ਦਵਾਈਆਂ ਦਾ ਵੀ ਪ੍ਰੋਗਰਾਮ ਬਣਾ ਕੇ ਦਿੱਤਾ ਗਿਆ ਟੋਟਲ ਔਰ ਅੱਗੇ ਵਾਸਤੇ ਵੀ ਤੂਰੀ ਵਿਕਾਸ ਮੰਚ ਜਿਹੜਾ ਤੂਰੀ ਹੈ ਉਹ ਐਦਾਂ ਦੀਆਂ ਸੇਵਾਵਾਂ ਦਿੰਦਾ ਰਹੂਗਾ ਔਰ ਤੂਰੀ ਵਿਕਾਸ ਮੰਚ ਤੂਰੀ ਇੱਕ ਐਸਾ ਮੰਚ ਹੈ ਜਿਹੜਾ ਸ਼ਹਿਰ ਤੇ ਪੂਰੇ ਹਲਕੇ ਤੂਰੀ ਕੰਸਟੀਚੁਐਂਸੀ ਦੀ ਆਵਾਜ਼ ਸਰਕਾਰ ਤੱਕ ਆਪਣੀ ਲੋਕਾਂ ਦੀ ਜਿਹੜੀ ਕੋਈ ਵੀ ਮੁਸ਼ਕਲਾਂ ਨੇ ਕੋਈ ਵੀ ਪ੍ਰੋਬਲਮਾਂਸ ਨੇ ਉਹਨਾਂ ਨੂੰ ਤੱਕ ਪਹੁੰਚਾਊਗਾ ਔਰ ਉਹਨਾਂ ਨੂੰ ਸੋਲਵ ਕਰਾਊਗਾ ਬਹੁਤ ਬਹੁਤ ਧੰਨਵਾਦ ਸਰ ਇਕ ਤਾਂ ਏ ਤੂਰੀ ਵੱਲੋਂ ਬਹੁਤ ਵਧੀਆ ਇੱਕ ਉਪਰਾਲਾ ਆ ਹਨਾ ਜੀ ਬੜੀ ਸਾਡੀ ਟੀਮ ਨੇ ਸਾਰੀ ਇਸ ਚੀਜ਼ ਨੂੰ ਗੁੱਡ ਕੀਤਾ ਜੀ ਅ ਕੁਝ ਬਾਰਿਸ਼ ਬਾਰਿਸ਼ ਦੇ ਮੌਸਮ ਕਰਕੇ ਥੋੜਾ ਇਸ ਚੀਜ਼ ਦਾ ਇਫੈਕਟ ਸ਼ੁਰੂ ਹੋ ਕਰ ਰਿਹਾ ਬਟ ਫਿਰ ਵੀ ਲੋਕੀ ਬਾਤ ਚੜ ਕੇ ਇਸ ਵਿੱਚ ਆ ਰਹੇ ਨੇ ਆਪਣੀ ਟ੍ਰੀਟਮੈਂਟ ਲੈ ਰਹੇ ਨੇ ਹਨਾ ਸੋ ਮੈਂ ਡਾਕਟਰ ਰੁਪਿੰਦਰ ਰਾਜੇ ਮੈਂ ਮੇਰਾ ਦਿੱਲੀ ਮਲਟੀ ਸਪੈਸ਼ਲਿਟੀ ਹਸਪੀਟਲ ਦਾ ਸੰਗਮ ਤੇ ਮੈਂ ਇੱਕ ਸਰਜਨ ਹਾਂ ਜੀ ਤੇ ਬਸ ਮੈਂ ਇਹੀ ਕਹਿਣਾ ਚਾਹਣਾ ਕਿ ਜਿਹੜੇ ਬਾਰਿਸ਼ਾਂ ਦੇ ਮੌਸਮ ਹੈਗੇ ਨੇ ਇਹਦੇ ਵਿੱਚ ਜਿਹੜਾ ਵੀ ਇਹ ਪਾਣੀ ਜਾਂ ਖਾਣਾ ਪੀਣਾ ਬਿਲਕੁਲ ਆਪਣਾ ਸਾਫ਼ ਰੱਖਿਆ ਜਾਵੇ ਔਰ ਸਭ ਤੋਂ ਵੱਧ ਇਨਫੈਕਸ਼ਨ ਦੇ ਦਿਨ ਇਹੀ ਨੇ ਜੀ ਕਿਉਂਕਿ ਜੋ ਬਾਰਿਸ਼ਾਂ ਦਾ ਪਾਣੀ ਆ ਉਹ ਨਾਰਮਲ ਪਾਣੀ ਦੇ ਵਿੱਚ ਮਿਲਣ ਦੀ ਸੰਭਾਵਨਾ ਕਿਤੇ ਨਾ ਕਿਤੇ ਚੀਜ਼ਾਂ ਰਹਿੰਦੀਆਂ ਨੇ। ਤੋਂ ਸਾਰੇ ਸਵਸਥ ਰਹਿਣ ਤੇ ਆਪਣਾ ਖਾਣਾ ਪੀਣਾ ਬਿਲਕੁਲ ਸਾਫ਼ ਰੱਖਣ ਦੇ ਮੌਸਮ ਨੂੰ ਰੱਖਦੇ। ਸਰ ਕੀ ਕਹਿਣਾ ਜਿਹੜਾ ਅੱਜ ਧੂਰੀ ਵਿਕਾਸ ਵਿੱਚ ਉਹਨੂੰ ਕੈਂਪ ਲਾਇਆ ਆ ਉਹਦੇ ਬਾਰੇ ਕੁਝ ਚੱਲ ਰਿਹਾ ਵੀ ਕਹਿ ਜਾਓ ਪਰਾਲਾ ਲੱਗਿਆ ਤੁਹਾਨੂੰ। ਸਰ ਇੱਕ ਬਹੁਤ ਵਧੀਆ ਉਪਰਾਲਾ ਜੀ। ਦੇਖੋ ਧੂਰੀ ਦੇ ਲੋਕਾਂ ਵਾਸਤੇ ਤਾਂ ਇੱਕ ਵਧੀਆ ਚੀਜ਼ ਹੈਗੀ ਹੈ ਜੀ ਹਨਾ ਸਾਰੇ ਡਾਕਟਰ ਜਿੱਥੇ ਹੈਗੇ ਨੇ ਕਈ ਫਾਟਿਜ਼ ਦੇ ਐਕਸ ਡਾਕਟਰ ਜਗੇ ਨੇ ਸਾਡੇ ਡਾਕਟਰ ਯਾਸ਼ਪਾਲ ਮੈਡੀਸਨ ਦੇ ਡਾਕਟਰ ਹੈਗੇ ਨੇ ਉਹ ਵੀ ਪ੍ਰਾਈਮ ਦੇ ਇੰਚਾਰਜ ਸੀਗੇ ਪਹਿਲਾਂ ਡਾਕਟਰ ਆਸਥਾ ਹੈਗੇ ਨੇ ਗਾਇਨਕੋਲੋਜਿਸਟ ਹੈਗੇ ਨੇ ਉਹ ਵੀ ਅਪੋਲੋ ਸੀਗੇ ਹਣਾ ਚਲੋ ਖੁਦ ਮੈਂ ਬਿਆਸ ਡੇਰਾ ਦੇ ਵਿੱਚ 2 ਸਾਲ ਆਏ ਨੇ 6 ਸਾਲ ਫਾਟਿਜ਼ ਦੇ ਵਿੱਚ ਰਿਹਾ ਜੀ ਤੇ ਦਿੱਲੀ ਏਮਜ਼ ਦੇ ਵਿੱਚ ਵੀ ਮੈਂ ਚੱਲ ਰਿਹਾ ਤੇ ਡਾਕਟਰ ਆਕਾਸ਼ਦੀਪ ਸਾਡੇ ਆਰਥੋ ਦੇ ਹੈਗੇ ਨੇ ਡੈਂਟਿਸ ਡਾਕਟਰ ਦੀਪਿਕਾ ਹੈਗੇ ਨੇ ਸੋ ਸਾਡੇ ਕੋਲ ਮਲਟੀਪਲ ਡਾਕਟਰਸ ਇਹਨਾਂ ਚੀਜ਼ਾਂ ਚ ਆਏ ਨੇ ਤਾਂ ਇੱਕ ਬਹੁਤ ਵੱਡੀ ਚੀਜ਼ ਨੂੰ ਦੇਣ ਹੈਗੇ ਕੈਂਪ ਨੂੰ ਕਿੰਨੇ ਕੁ ਪੇਸ਼ੈਂਟ ਦੇਖ ਚੁੱਕਿਆ ਤੁਸੀਂ ਸਰ تقریبا 50-60 ਪੇਸ਼ੈਂਟ ਆਲਮੋਸਟ ਆ ਚੁੱਕੇ ਨੇ ਕੁਝ ਬਾਰਿਸ਼ਾਂ ਕਰਕੇ ਹੁਣ ਬਾਰਿਸ਼ ਜਿੱਦਾਂ ਰੁਕ ਰਹੀ ਹੈ ਤਾਂ ਹੋਰ-ਹੋਰ ਪੇਸ਼ੈਂਟ ਆ ਰਹੇ ਨੇ ਪਰ ਅਸੀਂ ਸਾਰੇ ਪੇਸ਼ੈਂਟ ਚਾਹਾਂਗੇ ਕਿ ਜਿੰਨੇ ਵੀ ਬਤਵਤ ਲੋਕੀ ਆਣ ਤੇ ਇਸ ਚੀਜ਼ ਦਾ ਕੈਂਪ ਦਾ ਬਤਵਤ ਆਪਣਾ ਲਾਹਾ ਤੱਕ ਲੈ ਬਿਲਕੁਲ ਜੀ ਬਿਲਕੁਲ ਜੀ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈਗਾ ਜੀ ਦੇਖੋ ਸੇਵਾ ਹਰ ਇੱਕ ਦੇ ਨਹੀਂ ਉਹਦੇ ਤੋਂ ਹਿੱਸੇ ਆਂਦੀ ਜੀ ਹਨਾ ਬਟ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਦੇਖੋ ਦਵਾਈਆਂ ਵੀ ਸਾਰੀਆਂ ਚਲੋ ਡਾਕਟਰ ਸਾਡੇ ਵੱਲੋਂ ਵੀ ਤੇ ਉਹਨਾਂ ਵੱਲੋਂ ਵੀ ਸਾਰੀਆਂ ਦਵਾਈਆਂ ਜਿੰਨੀਆਂ ਕੋਸ਼ਿਸ਼ ਕੀਤੀ ਗਈ ਟੈਸਟ ਜੋ ਬਾਤੋਂ ਦਾ ਉਹਨਾਂ ਨੂੰ ਉਪਰਾਲਾ ਕਰ ਸਕਦੇ ਸੀ ਉਹਨਾਂ ਨੇ ਕੀਤਾ ਜੀ ਸਾਨੂੰ ਇਸ ਚੀਜ਼ ਦਾ ਬਹੁਤ ਵਧੀਆ ਲੱਗਿਆ ਕਿ ਉਹਨਾਂ ਨਾਲ ਸਾਨੂੰ ਵੀ ਧੂਰੀ ਦਾ ਸੇਵਾ ਕਰਨ ਦਾ ਮੌਕਾ ਮਿਲੇ ਠੀਕ ਹੈ